ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਇੱਕ ਧੀ ਦੀ ਕੀ ਅਹਿਮੀਅਤ ਹੈ। ਕਹਿੰਦੇ ਨੇ ਕਿ ਜਨਮ ਦੇਣ ਲਈ ਮਾਂ ਚਾਹੀਦੀ ਹੈ ਤੇ ਰੱਖੜੀ ਬੰਨ੍ਹਣ ਲਈ ਭੈਣ ਚਾਹੀਦੀ ਹੈ ਤੇ ਕਹਾਣੀ ਸੁਣਾਉਣ ਲਈ ਨਾਨੀ ਚਾਹੀਦੀ ਹੈ, ਜਿੱਦ ਪੂਰੀ ਕਰਨ ਵਾਸਤੇ ਮਾਸੀ ਚਾਹੀਦੀ ਹੈ, ਲਾਡ ਲਡਾਉਣ ਲਈ ਸਾਨੂੰ ਦਾਦੀ ਚਾਹੀਦੀ ਹੈ ਤੇ ਜ਼ਿੰਦਗੀ ਭਰ ਦਾ ਸਾਥ ਨਿਭਾਉਣ ਲਈ ਇੱਕ ਪਤਨੀ ਚਾਹੀਦੀ ਹੈ ਤੇ ਇਹ ਸਾਰੇ ਰਿਸ਼ਤੇ ਪੂਰੇ ਕਰਨ ਲਈ ਇੱਕ ਧੀ ਚਾਹੀਦੀ ਹੈ। ਤੇ ਧੀਆਂ ਨੂੰ ਪਿਆਰ ਕਰੀਏ, ਧੀਆਂ ਦੀ ਕਦਰ ਕਰੀਏ ਤੇ ਜੇਕਰ ਨੂੰਹ ਘਰ ਵਿੱਚ ਆ ਜਾਏ ਤਾਂ ਉਹਨੂੰ ਵੀ ਧੀ ਵਰਗਾ ਪਿਆਰ ਕਰੀਏ। ਉਹਦੀ ਜ਼ਿੰਦਗੀ ਵੀ ਸੌਖੀ ਤੇ ਤੁਹਾਡੀ ਜ਼ਿੰਦਗੀ ਵੀ ਸੌਖੀ। ਤੇ ਆਓ ਸਾਰੇ ਆਪਣੀਆਂ ਧੀਆਂ ਨੂੰ ਪਿਆਰ ਕਰੀਏ ਤੇ ਨੂੰਹਾਂ ਨੂੰ ਵੀ ਧੀਆਂ ਵਰਗਾ ਪਿਆਰ ਦਈਏ। ਮੇਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ। ਮੇਰੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ।